ਦੋਸਤੋ ਸੱਜਣੋ, welcome ਹੋ ਗਿਆ ਸਾਰਿਆਂ ਵੀਰਾਂ ਦਾ ਸਾਡੇ ਚੈਨਲ pigeon Unpluged ਤੇ। ਜਿਹੜੇ ਵੀ ਦੋਸਤ ਸੱਜਣ ਨਵੇਂ ਚੈਨਲ ਤੇ ਆਏ ਆ, ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਬਹੁਤ ਵਧੀਆ ਵੀਡੀਓ ਮੈਂ ਤੁਹਾਡੇ ਵਾਸਤੇ, ਬਹੁਤ ਹੀ ਟ੍ਰੈਂਡਿੰਗ ਟੌਪਿਕ। ਅਕਸਰ ਮੇਰੇ ਭਰਾ ਕਮੈਂਟ ਕਰਕੇ ਮੇਰੇ ਵੀਡੀਓ 'ਚ ਜਾਂ ਹੋਰ ਵੀ ਕਈ ਜਗ੍ਹਾ ਇਸ ਚੀਜ਼ ਬਾਰੇ ਨੌਲੇਜ ਲੈਣ ਦੀ ਕੋਸ਼ਿਸ਼ ਕਰਦੇ ਆ। ਉਹਦੇ ਬਾਰੇ ਅੱਜ ਤੁਹਾਨੂੰ ਆਪਾਂ ਦੱਸਾਂਗੇ। ਨਾਂ ਹੈ ਜੀ ਬਾਰਾਂ ਸਿੰਘਾ, ਠੀਕ ਹੈ ਜੀ। ਅਤੇ ਬਾਰਾਂ ਸਿੰਘਾ ਜਿਹੜਾ ਉਹ ਆਪਾਂ ਯੂਜ਼ ਕਰਦੇ ਹਾਂ ਕਬੂਤਰਬਾਜ਼ੀ ਦੇ ਵਿੱਚ, ਆਯੁਰਵੇਦ ਦੇ ਵਿੱਚ ਇਹਨੂੰ ਬਹੁਤ ਤਗੜੀ ਚੀਜ਼ ਮੰਨਿਆ ਗਿਆ। ਅਤੇ ਬਾਰਾਂ ਸਿੰਘਾ ਜਿਸ ਤਰ੍ਹਾਂ ਕਿ ਨਾਂ ਤੋਂ ਪਤਾ ਲੱਗਦਾ, ਬਾਰਾਂ ਸਿੰਘਾਂ ਦੇ ਸਿੰਗਾਂ ਦੇ ਤੋਂ ਇਹ ਤਿਆਰ ਹੁੰਦੀ ਹੈ ਭਸਮ, ਅਤੇ ਬਹੁਤ ਹੀ ਤਾਕਤਵਰ ਇੱਕ ਆਯੁਰਵੈਦਿਕ ਜੜੀ ਬੂਟੀ ਆ। ਅਤੇ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ, ਮੈਂ ਤੁਹਾਨੂੰ ਇਹਦੇ ਕੰਮ ਦੱਸੂੰਗਾ ਕੀ ਕੰਮ ਆ, ਕਬੂਤਰਬਾਜ਼ੀ 'ਚ ਕਿਹੜੇ ਕੰਮ ਆਉਂਦੀ ਆ ਅਤੇ ਗਰਮੀ 'ਚ ਕਬੂਤਰ ਉਡਾਉਣ 'ਚ ਇਹਦਾ ਕੀ ਯੋਗਦਾਨ ਆ, ਅਤੇ ਕਬੂਤਰਾਂ ਨੂੰ ਇਹਦੇ ਨਾਲ ਆਪਾਂ ਕਿਵੇਂ ਕਬੂਤਰਾਂ ਨੂੰ ਲਾਉਣੀ ਆ ਅਤੇ ਸੰਭਾਲ 'ਚ ਕਿਵੇਂ ਦੇਣੀ ਆ, ਅਤੇ ਜਦੋਂ ਕਬੂਤਰ ਆਪਾਂ ਉਡਾਉਣੇ ਆ ਉਦੋਂ ਕਿਵੇਂ ਦੇਣੀ ਆ। ਵੀਡੀਓ ਬਹੁਤ ਵਧੀਆ ਰਹਿਣ ਵਾਲੀ ਆ, ਲਾਸਟ ਤੱਕ ਵੀਡੀਓ ਮੇਰੇ ਵੀਰ ਜ਼ਰੂਰ ਵੇਖਿਓ। ਯਾਰ ਜਿਹੋ ਜਿਹੀ ਆਪਾਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਇਹੋ ਜਿਹੀ ਜਾਣਕਾਰੀ ਕੋਈ ਨਹੀਂ ਦਿੰਦਾ। ਅਤੇ ਕਿਰਪਾ ਕਰਕੇ ਮੇਰੇ ਸੱਜਣ ਦੋਸਤ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ, ਠੀਕ ਹੈ ਜੀ। ਜਿੰਨਾ ਤੁਸੀਂ ਲਾਈਕ ਕਰਦੇ ਹੋ ਉਨਾ ਸਾਨੂੰ ਹੌਸਲਾ ਵੱਧਦਾ, ਅਤੇ ਘੱਟ ਤੋਂ ਘੱਟ ਹਜ਼ਾਰ ਲਾਈਕ 'ਤੇ ਆਹ ਵੀਡੀਓ 'ਤੇ ਜ਼ਰੂਰ ਕਰੋ ਯਾਰ। ਬਹੁਤ ਵਧੀਆ ਵੀਡੀਓ ਆ, ਬਹੁਤ ਵਧੀਆ ਟੋਪਿਕ ਆ। ਇਹ ਨਿੱਕੀਆਂ ਨਿੱਕੀਆਂ ਗੁੰਝਲਾਂ ਉਸਤਾਦ ਲੋਕ ਜਲਦੀ ਕਿਤੇ ਆਪਣੇ ਚੇਲਿਆਂ ਨੂੰ ਦੱਸਦੇ ਨਹੀਂ, ਅਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅੱਜ। ਪੂਰਾ ਇਹਦਾ ਆਪਾਂ ਪੋਸਟਮਾਰਟਮ ਕਰਾਂਗੇ ਵੀ ਚੀਜ਼ ਕੀ ਆ। ਅਤੇ ਜ਼ਿਆਦਾ ਸਮਾਂ ਨਹੀਂ ਮੈਂ ਤੁਹਾਡਾ ਲੈਂਦਾ, ਅਤੇ ਚਲੋ ਚੱਲਦੇ ਹਾਂ ਆਪਾਂ ਆਪਣੇ ਟੋਪਿਕ ਵੱਲ। ਆ ਜਾਓ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸੂੰਗਾ ਆਯੁਰਵੈਦਿਕ 'ਚ ਇਹਦਾ ਕੀ ਨਾਮ ਆ। ਬਾਰਾਂ ਸਿੰਘਾਂ ਤਾਂ ਚਲੋ ਆਪਾਂ ਪੰਜਾਬੀ 'ਚ ਕਹਿ ਦਿੰਦੇ ਨਾ, ਆਯੁਰਵੈਦਿਕ 'ਚ ਇਹ ਜਿਹੜੀ ਆ ਬਾਰਾਂ ਸਿੰਘ ਦੀ ਭਸਮ, ਇਹਨੂੰ ਕਹਿ ਦਿੰਦੇ ਆ ਸ਼੍ਰਿੰਗ ਭਸਮ। ਅਕਸਰ ਤੁਸੀਂ ਸੁਣਿਆ ਹੋਊਗਾ, ਵੀਡੀਓ ਵੇਖੀ ਹੋਣਗੇ YouTube 'ਤੇ ਜਾਂ ਕਿ ਉਸਤਾਦਾਂ ਕੋਲ ਸੁਣਿਆ ਹੋਊਗਾ ਸ਼੍ਰਿੰਗ ਭਸਮ। ਅਤੇ ਸ਼੍ਰਿੰਗ ਭਸਮ ਦੇ ਨਾਂ 'ਤੇ ਇਹ ਬਹੁਤ ਕਈ ਕੰਪਨੀਆਂ, ਜਿਸ ਤਰ੍ਹਾਂ ਡਾਬਰ ਹੈ ਜਾਂ ਹੋਰ ਕਈ ਕੰਪਨੀਆਂ ਭਸਮ ਬਣਾਉਂਦੀਆਂ, ਅਤੇ ਉਹਦੇ ਨਾਲ ਇਹ ਮਾਰਕੀਟ 'ਚ ਤੁਹਾਨੂੰ ਅਵੇਲੇਬਲ ਹੁੰਦੀ ਆ, ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੀ ਹੈ। ਇਹ ਤਾਂ ਹੋ ਗਿਆ ਇਹਦਾ ਨਾਂ। ਹੁਣ ਅੱਗੇ ਆ ਜਾਓ ਇਹਦੀ ਤਸੀਰ। ਇਹਦੀ ਤਸੀਰ ਵੀਰ ਜੀ ਬਹੁਤ ਗਰਮ ਹੁੰਦੀ ਆ। ਜਿਹੜੀ ਭਸਮ ਆ ਸ਼੍ਰਿੰਗ ਭਸਮ, ਗਰਮ ਤਸੀਰ ਵਾਲੀ ਹੁੰਦੀ ਆ, ਅਤੇ ਇਹ ਇੱਕ ਦੋ ਧਾਰੀ ਤਲਵਾਰ ਹੁੰਦੀ ਆ। ਇਹਨੂੰ ਵਰਤਣਾ ਉਸਤਾਦੀ ਨੁਸਖਾ ਹੈ, ਹਰ ਕੋਈ ਬੰਦਾ ਇਹਨੂੰ ਵਰਤ ਨਹੀਂ ਸਕਦਾ। ਬੜੇ ਤਰੀਕੇ ਨਾਲ ਅਤੇ ਬੜੇ ਹੀ ਕੀਮਿਆਗਰੀ ਨਾਲ ਇਹਨੂੰ ਕਬੂਤਰਬਾਜ਼ੀ 'ਚ ਜਦੋਂ ਕਬੂਤਰ ਆਪਾਂ ਉਡਾਉਣਾ ਉਹਨੂੰ ਯੂਜ਼ ਕਰਾਉਂਦੇ ਹਾਂ ਆਪਾਂ, ਠੀਕ ਹੈ ਜੀ। ਅਤੇ ਇਹ ਜਿਹੜੀ ਭਸਮ ਹੈ ਇਹ ਕਬੂਤਰ ਨੂੰ ਉਡਾਉਣ ਵੀ ਵਧਾਉਂਦੀ ਆ, ਅਤੇ ਜਿਹੜੀ ਸੰਭਾਲ ਆ ਜਦੋਂ ਆਪਾਂ ਕਬੂਤਰ ਸਾਂਭਣਾ ਅਤੇ ਉਸ ਸਮੇਂ ਵੀ ਸਾਡੇ ਕੰਮ ਆਉਂਦੀ ਆ, ਠੀਕ ਹੈ ਜੀ। ਅਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਵੀ ਇਹਦਾ ਕੰਮ ਕੀ ਆ। ਨੰਬਰ ਇੱਕ 'ਤੇ ਇਹਦਾ ਕੰਮ ਜੀ ਸਟੈਮਨਾ।
ਇਹ ਕਬੂਤਰ ਦੀ ਸਟੈਮਨਾ, ਜਿਹੜਾ ਉਹਦੀ ਉੱਡਣ ਦੀ ਤਾਕਤ ਆ, ਉਹਦੀ ਜਿਹੜੀ ਉੱਡਣ ਦੀ ਸਮਰੱਥਾ ਵਾ, ਉਹਨੂੰ ਬਹੁਤ ਵਧਾਉਂਦੀ ਆ। ਠੀਕ ਹੈ ਜੀ। ਅਤੇ ਕਬੂਤਰ ਦਾ ਸਟੈਮਨਾ ਨਾਲ ਬਹੁਤ ਬਿਲਡ ਹੁੰਦਾ। ਨੰਬਰ ਦੋ 'ਤੇ ਇਹਦਾ ਕੰਮ, ਜਿਹੜੀਆਂ ਨਰਵਸ ਸਿਸਟਮ ਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾੜੀ ਸਿਸਟਮ, ਨਰਵਸ ਸਿਸਟਮ, ਜਿਹੜੀਆਂ ਕਬੂਤਰ ਦੇ ਵਿੱਚ ਵੇਨਸ ਹੁੰਦੀਆਂ, ਉਹਨਾਂ ਨੂੰ ਬੜਾ ਮਜ਼ਬੂਤ ਕਰਦੀ। ਨਰਵਸ ਸਿਸਟਮ ਸਪੈਸ਼ਲੀ ਆਪਾਂ ਦਿਮਾਗ ਤੋਂ ਕਹਿੰਦੇ ਹਾਂ, ਉਹਦਾ ਉਹ ਜਿਹੜਾ ਨਰਵਸ ਸਿਸਟਮ ਆ, ਉਹਨੂੰ ਵੀ ਬੜਾ ਕੰਟਰੋਲ ਕਰਕੇ ਰੱਖਦੀ ਆ, ਉਹਨੂੰ ਬਹੁਤ ਸੈੱਟ ਰੱਖਦੀ ਆ। ਠੀਕ ਹੈ ਜੀ। ਉੱਡਦਾ ਵਾ, ਉਹਨੂੰ ਸਟ੍ਰੈਸ ਨਹੀਂ ਹੋਣ ਦਿੰਦੀ, ਸਟ੍ਰੈਸ ਤੋਂ ਉਹਨੂੰ ਬਚਾ ਕੇ ਰੱਖਦੀ ਆ। ਦੂਜੇ ਨੰਬਰ 'ਤੇ ਜਦੋਂ ਉੱਡ ਕੇ ਆਉਂਦਾ, ਜਦੋਂ ਕਬੂਤਰ ਨੂੰ ਫਟੀਕ ਹੁੰਦੀ ਜਾਂ ਉੱਡਦੇ ਟਾਈਮ ਫਟੀਕ ਦਾ ਮਤਲਬ ਜਿਸ ਤਰ੍ਹਾਂ ਥਕਾਨ ਹੁੰਦੀ ਉਹਨੂੰ, ਠੀਕ ਹੈ ਜੀ, ਉਹ ਥਕਾਨ ਨੂੰ ਵੀ ਇਹ ਬੜੀ ਜਲਦੀ ਘਟਾਉਂਦੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਕੰਮ ਇਹਦਾ ਹੈਗਾ ਨੰਬਰ ਤਿੰਨ, ਜਿਹੜੀ ਕਬੂਤਰ ਦੇ ਵਿੱਚ ਖੂਨ ਦੀ ਕੁਆਲਿਟੀ ਹੁੰਦੀ ਹੈ ਨਾ, ਉਹਨੂੰ ਬੜਾ ਪਿਉਰੀਫਾਈ ਕਰਦੀ ਆ। ਠੀਕ ਹੈ। ਔਰ ਖੂਨ ਜਿਹੜਾ ਨਸਾਂ ਦੇ ਵਿੱਚ ਆ, ਉਹਦੀ ਜਿਹੜੀ ਨਸਾਂ 'ਚ ਜਿਹੜਾ ਉਹਦਾ ਹਾਰਟ ਪੰਪ ਕਰਦਾ, ਉਹਦੀ ਜਿਹੜੀ ਸ਼ਮਤਾ ਵਾ, ਉਹਦੀ ਜਿਹੜੀ ਸਪੀਡ ਆ, ਵਧਾਉਂਦੀ ਆ ਅਤੇ ਕਬੂਤਰ ਨੂੰ ਜਲਦੀ ਕੀਤੇ ਆਏ ਛਿੱਲ ਨਹੀਂ ਹੋਣ ਦਿੰਦੀ। ਛਿੱਲ ਦਾ ਮਤਲਬ ਜਿਸ ਤਰ੍ਹਾਂ ਕਈ ਕਬੂਤਰ ਕੰਮ ਰੋਕ ਕੇ ਜਾਂ ਉਡਾਨ ਛੱਡ ਕੇ ਬਹਿ ਜਾਂਦੇ ਆ, ਉਹ ਕੰਮ ਕਬੂਤਰ ਨੂੰ ਇਹ ਨਹੀਂ ਹੋਣ। ਇਹਦਾ ਹੋਰ ਬਹੁਤ ਵਧੀਆ ਕੰਮ ਹੈ ਇੱਕ ਜੁਆਇੰਟਸ ਪ੍ਰੋਬਲਮ, ਜਿਸ ਤਰ੍ਹਾਂ ਹੱਡੀਆਂ, ਜਦੋਂ ਕਬੂਤਰ ਉੱਡਦਾ ਵਾ, ਜ਼ਿਆਦਾ ਉੱਡਦਾ ਵਾ, ਉਦੋਂ ਪਸੀਨਾ ਆਉਂਦਾ ਉੱਡਦੇ ਨੂੰ ਜਾਂ ਉਹਦੇ ਪਾਣੀ ਦੀ ਕਮੀ ਬੋਡੀ 'ਚੋਂ ਘਟਦੀ ਆ, ਅਤੇ ਉਸ ਟਾਈਮ 'ਤੇ ਜਦੋਂ ਕਬੂਤਰ ਦੇ ਜੁਆਇੰਟ ਹੁੰਦੇ ਨਾ, ਉਹ ਪੇਨ ਹੋਣ ਲੱਗਦੇ, ਪਰ ਇਹ ਜੁਆਇੰਟ ਪੇਨ ਤੋਂ ਕਬੂਤਰ ਨੂੰ ਬਚਾਉਂਦੀ ਆ। ਅਤੇ ਜਦੋਂ ਆਪਾਂ ਸੰਭਾਲਦੇ ਹਾਂ ਨਾ, ਜੇ ਕੋਈ ਟੁੱਟ ਭੱਜ ਸਰੀਰ 'ਚ ਹੋਵੇ ਕਬੂਤਰ ਦੇ 'ਚ, ਤਾਂ ਉਹਨੂੰ ਵੀ ਇਹ ਸੈੱਟ ਕਰਦੀ ਆ ਬਹੁਤ ਜਲਦੀ, ਉਹਨੂੰ ਰਿਕਵਰ ਕਰਨ ਦੇ ਵਿੱਚ ਹੈਲਪ ਕਰਦੀ ਆ। ਜਦੋਂ ਕਬੂਤਰ ਉੱਡਦਾ ਨਾ ਗਰਮੀ ਦੇ ਵਿੱਚ, ਅਤੇ ਜਦੋਂ ਜ਼ਿਆਦਾ ਧੁੱਪ ਪੈਂਦੀ, ਟੈਂਪਰੇਚਰ ਚਾਲੀ ਤੋਂ ਉੱਪਰ ਚੱਲ ਜਾਂਦਾ, ਬਤਾਲੀ, ਤਰਤਾਲੀ, ਚੁਤਾਲੀ, ਪੰਤਾਲੀ, ਉਸ ਸਮੇਂ ਨਾ ਕਬੂਤਰਾਂ ਦਾ ਜਿਹੜਾ ਦਿਲ ਹੁੰਦਾ ਨਾ, ਉਹ ਵੀ ਤੁਹਾਨੂੰ ਪਤਾ ਫਿਰ ਮਜ਼ਬੂਤ ਦਿਲ ਵਾਲੇ, ਵਧੀਆ ਬਰੈਡ ਵਾਲੇ ਕਬੂਤਰ ਜਦੋਂ ਆਪਾਂ ਕਹਿੰਦੇ, ਉਦੋਂ ਕਬੂਤਰ ਦਾ ਜਿਹੜਾ ਦਿਲ ਘਟਦਾ ਨਾ, ਜਾਂ ਕਬੂਤਰ ਨੂੰ ਕਹਿੰਦਾ ਵੀ ਯਾਰ ਮੈਂ ਹੁਣ ਬਹਿ ਜਾਂ ਜਾਂ ਨਾ ਬਵਾਂ, ਉਹੋ ਜਿਹੇ ਸਮੇਂ ਦੇ ਉੱਤੇ ਕਬੂਤਰ ਦੇ ਦਿਲ ਨੂੰ ਇਹ ਬਰਕਰਾਰ ਰੱਖਦੀ ਆ। ਅਤੇ ਜਦੋਂ ਇੱਕ ਕਬੂਤਰ ਉਹਦੇ ਅੱਗੇ ਉੱਡਦਾ ਤਾਂ ਫਿਰ ਕਬੂਤਰ ਵੀ ਜਿੱਦ ਕੇ ਉੱਡਦਾ ਅਗਲੇ ਨਾਲ ਵੀ ਜੇ ਇਹ ਉੱਡਣ ਤਾਂ ਮੈਂ ਵੀ ਇਹ ਦਿਲ ਵੇਖ ਕੇ ਉੱਡਾਂ। ਠੀਕ ਹੈ ਜੀ। ਇਹ ਮੈਂ ਤੁਹਾਨੂੰ ਇਹਦੇ ਕੁਛ ਕੰਮ ਦੱਸਤੇ ਜਿਹੜੇ ਮੇਨ ਮੇਨ, ਬਾਕੀ ਵੀਡੀਓ ਬਣਾਉਣ 'ਤੇ ਜਿੰਨੀ ਮਰਜ਼ੀ ਲੰਮੀ ਬਣਾਈ ਜੇ, ਆਪਾਂ ਸ਼ੋਰਟ 'ਚ ਵੀਡੀਓ ਬਣਾਉਣੀ। ਹੁਣ ਵੀਰ ਜੀ ਆ ਗਿਆ ਇਹਦੇ ਦੇਣ ਦਾ ਤਰੀਕਾ। ਦੋਸਤੋ ਸੱਜਣੋ, ਇਹ ਜਿਹੜੀ ਭਸਮ ਹੈ ਨਾ, ਅੱਤ ਦਰਜੇ ਦੀ ਗਰਮ ਆ। ਔਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸੂੰਗਾ ਇਹਦਾ ਦੇਣ ਦਾ ਤਰੀਕਾ, ਫਿਰ ਦੱਸੂੰਗਾ ਇਹਦੀ ਸਾਵਧਾਨੀਆਂ ਕੀ ਆ। ਇਸ ਕਰਕੇ ਇਹਨੂੰ ਬੜੇ ਹੀ ਤਰੀਕੇ ਨਾਲ ਔਰ ਬੜੀ ਹੀ ਘੱਟ ਮਿਕਦਾਰ ਦੇ ਵਿੱਚ ਕਬੂਤਰ ਨੂੰ ਦਿੱਤਾ ਜਾਂਦਾ। ਦੇਣ ਦਾ ਤਰੀਕਾ ਇਹਦਾ ਬੜਾ ਸਿੰਪਲ ਸਾਦਾ, ਦੋ ਤਿੰਨ ਤਰੀਕਿਆਂ ਨਾਲ ਆਪਾਂ ਕਬੂਤਰ ਨੂੰ ਇਹਨੂੰ ਦੇ ਸਕਦੇ ਹਾਂ। ਜਿਵੇਂ ਮੈਂ ਆਪਣੀਆਂ ਪਿਛਲੀਆਂ ਵੀਡੀਓ 'ਚ ਦੱਸਿਆ ਵਾ, ਸਭ ਤੋਂ ਵਧੀਆ, ਉਸ ਤੋਂ ਵਧੀਆ ਕਾਰਗਰ ਤਰੀਕਾ ਕੋਈ ਨਹੀਂ ਹੈਗਾ। ਠੀਕ ਹੈ ਜੀ। ਮੱਖਣੀ ਲਓ ਤੁਸੀਂ, ਮੱਖਣੀ ਤੁਸੀਂ ਕਿਸੇ ਕਟੋਰੀ ਦੇ ਵਿੱਚ ਪਾਓ, ਠੀਕ ਹੈ ਜੀ। ਔਰ ਸਭ ਤੋਂ ਪਹਿਲਾਂ ਕੋਸ਼ਿਸ਼ ਕਰੋ ਜਿਹੜੀ ਤੁਹਾਡੀ ਮੱਖਣੀ ਆ ਉਹ ਫਰਿੱਜ ਦੇ ਵਿੱਚ ਪਈ ਹੋਵੇ। ਮੱਖਣੀ ਨੂੰ ਇੱਕ ਛੋਟੀ ਕਟੋਰੀ 'ਚ ਪਾ ਲਓ। ਕਟੋਰੀ ਦੇ ਵਿੱਚ ਪਾ ਕੇ ਸ਼ਰਿੰਗ ਭਸਮ ਜਾਂ ਜਿਹਨੂੰ ਕਹਿੰਦੇ ਬਾਰਾਸਿੰਗਾ ਲਓ, ਮਾਚਿਸ ਦੀ ਤੀਲੀ ਲਓ, ਉਹਦੇ ਉਲਟੀ ਸਾਈਡ ਦੇ ਉੱਤੋਂ ਕੀ ਕਰੋ ਕਿ ਇਹ ਜਿਹੜੀ ਭਸਮ ਆ ਉਹ ਜਿਹੜੀ ਮੱਖਣੀ ਉਹਦੇ ਉੱਤੇ ਸੁੱਟ ਦਿਓ ਅਤੇ ਉਹਨੂੰ ਉਸੇ ਹੀ ਤੀਲੀ ਦੇ ਨਾਲ ਘੋਲ ਦਿਓ ਚੰਗੀ ਤਰ੍ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੁਛ ਨਹੀਂ ਕਰਨਾ, ਉਹਨੂੰ ਰਹਿਣ ਦਿਓ ਪਈ, ਉਸ ਤਰ੍ਹਾਂ ਹੀ ਉਹਨੂੰ ਫਿਰ ਫਰਿੱਜ ਦੇ ਵਿੱਚ ਰੱਖ ਦਿਓ, ਠੀਕ ਹੈ ਜੀ। ਕੁਛ ਸਮੇਂ ਬਾਅਦ ਜਦੋਂ ਫਰਿੱਜ ਦੇ ਵਿੱਚੋਂ ਤੁਸੀਂ ਬਾਹਰ ਕੱਢੋਗੇ ਅਤੇ ਉਹ ਜਿਹੜੀ ਮੱਖਣੀ ਆ ਉਹ ਜਦੋਂ ਖੁਰੀ ਹੋਈ ਤਾਂ ਫਿਰ ਇਕੱਠੀ ਹੋ ਜੂਗੀ। ਕਰਨਾ ਕੀ, ਤੁਸੀਂ ਇੱਕ ਨੋਰਮਲ ਸਾਈਜ਼ ਦਾ ਕੈਪਸੂਲ ਲੈਣਾ, ਨਾ ਜ਼ਿਆਦਾ ਵੱਡਾ ਨਾ ਛੋਟਾ। ਉਹ ਕੈਪਸੂਲ ਦੇ ਵਿੱਚ ਤੁਸੀਂ ਕੀ ਕਰਨਾ ਵਾ, ਜਿਹੜੀ ਉਹ ਪਈ ਆ ਪੂਰੀ ਤਰ੍ਹਾਂ ਉਹਨੂੰ ਭਰ ਲੈਣਾ ਮੱਖਣੀ ਭਰ ਕੇ ਕੈਪਸੂਲ ਬੰਦ ਕਰਕੇ ਅਤੇ ਨੋਰਮਲ ਟੈਂਪਰੇਚਰ 'ਚ ਰੱਖ ਦੇਣਾ ਵੀ ਜਿੱਥੇ ਉਹ ਖੁਰੇ ਨਾ, ਠੀਕ ਹੈ ਜੀ। ਅਤੇ ਉਹ ਜਿਹੜੀ ਭਸਮ ਆ ਆਪਾਂ ਮੱਖਣੀ ਦੇ ਵਿੱਚ ਮਿਕਸ ਕੀਤੀ ਆ, ਇਹ ਕਬੂਤਰ ਨੂੰ ਤੁਸੀਂ ਰਾਤ ਨੂੰ ਨਹੀਂ ਲਾਉਣੀ, ਜਦੋਂ ਕਬੂਤਰ ਨੂੰ ਪੂਰੇ ਦਿਨ ਸਾਂਭਣਾ ਵਾ, ਸਾਂਭ ਕੇ ਅਗਲੇ ਦਿਨ ਸਵੇਰੇ ਜਦੋਂ ਛੱਡਣਾ ਅਤੇ ਸਵੇਰੇ ਇਹ ਜਿਹੜਾ ਕੈਪਸੂਲ ਹੈ, ਜੇ ਤੁਸੀਂ ਕੋਈ ਖੇਡ ਪਾਣੀ ਕਰਦੇ ਜੋ ਠੀਕ ਹੈ, ਨਹੀਂ ਕਰਦੇ ਤਾਂ ਜਾਣ ਲੱਗੇ ਕਬੂਤਰ ਦੀ ਮੂੰਹ 'ਚ ਪਾ ਕੇ ਉੱਤੋਂ ਹਲਕਾ ਪਾਣੀ ਜਿੰਨਾ ਤੁਸੀਂ ਦਿੰਦੇ ਜੋ ਪਹਿਲਾਂ ਦੇ ਕੇ ਕਬੂਤਰ ਨੂੰ ਛੱਡ ਦੇਣਾ ਅੱਧਾ ਘੰਟਾ ਪਹਿਲਾਂ। ਫਿਰ ਜਾਣ ਲੱਗੇ ਕਬੂਤਰ ਨੂੰ ਉੱਪਰ ਜਿੰਨਾ ਤੁਸੀਂ ਪਾਣੀ ਦਿੰਦੇ ਜੋ ਉਹਨੂੰ ਪੰਜ ਸੱਤ ਐਮ ਐਲ ਪਾਣੀ ਘਟਾ ਕੇ ਦਿਓ ਕਬੂਤਰ ਨੂੰ, ਦੇ ਕੇ ਅਤੇ ਕਬੂਤਰ ਨੂੰ ਛੱਡ ਦਿਓ। ਅਤੇ ਦੋਸਤੋ ਸੱਜਣੋ, ਤੁਸੀਂ ਹੈਰਾਨ ਰਹਿ ਜਾਓਗੇ, ਕਬੂਤਰ ਤੁਹਾਡਾ ਸੂਰਜ 'ਚ ਵਾਰ ਵਾਰ ਨਾ ਉੱਡੇ ਤੇ ਤੁਸੀਂ ਤਾਂ ਗੱਲ ਕਰਿਓ। ਕਬੂਤਰ ਤੁਹਾਡਾ ਵਧੀਆ ਤਰੀਕੇ ਨਾਲ ਬਣਿਆ ਹੋਵੇ, ਵਧੀਆ ਉਹਨੂੰ ਫੜਕਾਂ ਲੱਗੀਆਂ ਹੋਣ, ਖੁਰਾਕੇ ਚੜ੍ਹਿਆ ਹੋਵੇ, ਖੁਰਾਕਾਂ ਉਹਨੇ ਖਾਧੀਆਂ ਹੋਣ, ਅਤੇ ਕਬੂਤਰ ਤੁਹਾਡਾ ਜੇ ਦੜੇ 'ਚ ਛੱਡਿਆ ਤਾਂ ਦੂਜਿਆਂ ਕਬੂਤਰਾਂ ਦੇ ਅੱਗੇ ਲੱਗ ਲੱਗ ਉੱਡੂਗਾ, ਅਤੇ ਜੇ ਘਰ ਛੱਡਿਆ ਤਾਂ ਸਾਰੇ ਕਬੂਤਰਾਂ ਨੂੰ ਐਂ ਮੋਹਰੀ ਬਣ ਕੇ ਉਹਨਾਂ ਦਾ ਗਾਈਡ ਬਣ ਕੇ ਕਬੂਤਰ ਅੱਗੇ ਉੱਡੂ। ਅਤੇ ਜਿਉਂ-ਜਿਉਂ ਸੂਰਜ ਚੜ੍ਹੂਗਾ ਅਤੇ ਤਿਉਂ-ਤਿਉਂ ਕਬੂਤਰ ਆਪਣੇ ਡਾਰ ਤੁਹਾਨੂੰ ਵਿਖਾਊਗਾ ਅਤੇ ਤੁਸੀਂ ਹੈਰਾਨ ਰਹਿ ਜਾਓਗੇ ਵੀ ਕਬੂਤਰ ਦਾ ਜਿਹੜਾ ਕੁੰਦਾ ਵਾ ਐਂ ਚੱਲੂ ਜਿਵੇਂ ਕੈਂਚੀਆਂ ਚੱਲਦੀਆਂ ਹੁੰਦੀਆਂ, ਠੀਕ ਹੈ ਜੀ। ਅਤੇ ਬੜੇ ਵਧੀਆ ਕਬੂਤਰ ਤੁਹਾਨੂੰ ਪਰਵਾਜ਼ ਦੇ ਕੇ ਬੈਠੂਗਾ। ਬਾਕੀ ਪਰਮਾਤਮਾ ਦੇ ਮਿਹਰ ਰਵੇ ਅਤੇ ਤੁਹਾਨੂੰ ਨੰਬਰ ਵੀ ਲਵਾਊਗਾ ਬਾਜੀ ਦੇ ਵਿੱਚ, ਠੀਕ ਹੈ ਜੀ। ਅਤੇ ਇਹ ਵੀਰ ਜੀ ਨੂੰ ਦੇਣ ਦਾ ਤਰੀਕਾ ਸੀ ਭਸਮ ਨੂੰ। ਅਤੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਕੁਛ ਸਾਵਧਾਨੀਆਂ, ਜਿਵੇਂ ਕਿ ਕਬੂਤਰ ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ ਵੀ ਕਬੂਤਰ ਵਾਸਤੇ ਬੜੀ ਗਰਮ ਮੰਨੀ ਜਾਂਦੀ, ਤਸੀਰ ਇਹਦੀ ਹੁੰਦੀ ਅੱਤ ਜ਼ਿਆਦਾ ਇਹਦੀ ਗਰਮ ਆ, ਇਸ ਕਰਕੇ ਬੜੀ ਘੱਟ ਮਿਕਦਾਰ ਦਿੱਤੀ ਜਾਂਦੀ ਹੈ, ਠੀਕ ਹੈ ਜੀ। ਅਤੇ ਜਿਵੇਂ ਮੈਂ ਦੱਸਿਆ ਇਸ ਤਰ੍ਹਾਂ ਸਾਂਭ ਕੇ ਕਬੂਤਰ ਦੇ ਕੇ ਵੇਖੋ। ਅਤੇ ਹੁਣ ਮੈਂ ਤੁਹਾਨੂੰ ਦੱਸਦਾ ਸੰਭਾਲ 'ਚ ਕਿਵੇਂ ਦੇਣੀ। ਸੰਭਾਲ ਦੇ ਵਿੱਚ ਦੋਸਤੋ ਜਦੋਂ ਜਦੋਂ ਤੁਸੀਂ ਕਬੂਤਰ ਆ ਗਿਆ ਤੁਹਾਡਾ ਜ਼ੋਰ ਲਾ ਕੇ ਅਤੇ ਉਹਨੂੰ ਹਲਕਾ ਪਾਣੀ ਚਲਾਓ, ਕਬੂਤਰ ਜਦੋਂ ਪਾਣੀ ਚੱਲ ਗਿਆ, ਕਰਨਾ ਕੀ ਤੁਸੀਂ ਇੱਕ ਦੇਸੀ ਆਂਡਾ ਲੈਣਾ। ਦੇਸੀ ਆਂਡੇ ਦੇ ਵਿੱਚੋਂ ਜਿਹੜੀ ਉਹਦੀ ਜਰਦੀ ਆ ਉਹ ਜਿਹੜੀ ਜਰਦੀ ਆ ਉਹ ਤੁਸੀਂ ਕੀ ਕਰਨਾ ਵਾ, ਚਮਚੇ ਦੇ ਨਾਲ ਇੱਕ ਕੌਲੀ 'ਚ ਪਾ ਲੈਣੀ। ਕੌਲੀ 'ਚ ਪੈ ਗਈ ਜਦੋਂ ਤੁਹਾਡੇ ਕੋਲ ਜਰਦੀ, ਅਤੇ ਕਰਨਾ ਕੀ ਆ, ਉਹ ਜਰਦੀ ਦੇ ਵਿੱਚ ਉਲਟੇ ਤੀਲੀ ਦੇ ਉਲਟੀ ਸਾਈਡ ਤੋਂ ਭਰ ਕੇ ਇੱਕ ਡੱਕਾ ਉਹਦੇ ਉੱਤੇ ਤੁਸੀਂ Sring bhasama ਦਾ ਪਾਉਣਾ, ਪਾ ਕੇ ਅਤੇ ਜਿਸ ਤਰ੍ਹਾਂ ਸਰਿੰਜ ਆਪਾਂ ਪਾਣੀ ਦਿੰਦੇ ਉਹ ਸਰਿੰਜ ਨਾਲ ਉਹਨੂੰ ਭਰ ਲੈਣਾ ਅਤੇ ਉਹ ਜਿਹੜੀ ਦੋ ਐਮ ਐਲ ਜਰਦੀ ਆ ਕਬੂਤਰ ਨੂੰ ਦੇਣੀ ਭਰ ਕੇ, ਠੀਕ ਹੈ ਜੀ। ਅਤੇ ਕਬੂਤਰ ਵੇਖੋ ਤੁਹਾਡਾ ਜੇ ਘੰਟੇ ਦੇ ਵਿੱਚ ਵਿੱਚ ਨੌ ਬਰ ਨੌ ਨਾ ਹੋ ਜਾਏ, ਐਂ ਵਧੀਆ ਚਾਲਾਂ ਜਾਵੇ ਅਤੇ ਗੱਲ ਕੀ ਹੋਈ, ਠੀਕ ਹੈ ਜੀ। ਅਤੇ ਜਦੋਂ ਕਬੂਤਰ ਤੁਸੀਂ ਸੰਭਾਲਣਾ ਵਾ ਅਤੇ ਕਬੂਤਰ ਨੂੰ ਤੁਸੀਂ ਬਿਲਕੁਲ ਹਵਾ ਵਾਲੇ ਕਮਰੇ 'ਚ ਰੱਖਣਾ, ਬੰਦ ਕਮਰੇ 'ਚ, ਜਿੱਥੇ ਟੈਂਪਰੇਚਰ ਬਿਲਕੁਲ ਵਧੀਆ, ਨਾ ਜ਼ਿਆਦਾ ਠੰਡ ਹੋਵੇ ਅਤੇ ਨਾ ਬਿਲਕੁਲ ਜ਼ਿਆਦਾ ਗਰਮੀ, ਥੋੜ੍ਹੀ ਗਰਮੀ ਹੋਵੇ ਚੱਲ ਜੂਗੀ। ਅਤੇ ਕਬੂਤਰ ਜਦੋਂ ਤੁਸੀਂ ਦੇ ਦੋਗੇ ਤਾਂ ਮਿੰਟ ਜਾਂ ਦਸਾਂ ਮਿੰਟਾਂ ਬਾਅਦ ਕਬੂਤਰ ਤੁਹਾਡਾ ਐਂ ਖੰਭ ਮਾਰ ਕੇ ਉੱਡੂਗਾ ਅਤੇ ਐਂ ਮਤਲਬ ਲੱਗੂਗਾ ਉਹਨੂੰ ਵੀ ਜਿਵੇਂ ਮੈਨੂੰ ਕੋਈ ਥਕਾਵਟ ਹੀ ਨਹੀਂ ਹੈਗੀ। ਅਤੇ ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਿਆ ਇਹਨੂੰ ਤੁਸੀਂ ਆਪਣਾ ਮੋੜ ਦੇ ਵਿੱਚ ਵੀ ਯੂਜ਼ ਕਰ ਸਕਦੇ ਜੋ, ਉੱਥੇ ਵੀ ਬੜੀ ਕਾਮਯਾਬ ਆ, ਠੀਕ ਹੈ ਜੀ। ਇਹੀ ਸੱਜਣੋ ਅੱਜ ਦੀ ਵੀਡੀਓ ਸਾਡੀ, ਅਤੇ ਉਮੀਦ ਆ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਅਤੇ ਜੇ ਯਾਰ ਵਧੀਆ ਲੱਗੀ ਆ ਤਾਂ ਪਲੀਜ਼ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਅਤੇ ਤਾਂ ਜੋ ਤੁਹਾਡੇ ਵਾਸਤੇ ਅੱਗੇ ਵੀ ਹੋਰ ਬਹੁਤ ਵਧੀਆ ਹੀ ਵੀਡੀਓ ਲੈ ਕੇ ਆ ਸਕੀਏ। ਰਾਬਤਾ ਦੁਬਾਰਾ ਕਾਇਮ ਕਰਾਂਗੇ ਵਧੀਆ ਵੀਡੀਓ ਨਾਲ। ਤਦ ਤੱਕ ਵਾਸਤੇ ਰੱਬ ਰਾਖਾ, ਸਤਿ ਸ੍ਰੀ ਅਕਾਲ।